ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਈ ਆ ਜੀ ਆਪਾਂ ਨੇ Halwai style coffee, ਜਿਹੜੀ ਕਿ ਜ਼ਿਆਦਾਤਰ ਵਿਆਹਾਂ ਦੇ ਵਿੱਚ ਬਣਦੀ ਆ। ਤੇ ਆਪਾਂ ਨੂੰ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ, ਉਹ ਕਹਿੰਦੇ ਤੁਸੀਂ ਸਾਨੂੰ coffee ਬਣਾ ਕੇ ਦਿਖਾਇਓ ਜਿਹੜੀ ਵਿਆਹਾਂ ਦੇ ਵਿੱਚ ਬਣਦੀ ਆ। ਤੇ ਆਪਾਂ ਨੇ ਅੱਜ ਬਿਲਕੁਲ ਸਿੰਪਲ ਤਰੀਕੇ ਨਾਲ ਪੂਰੀ ਐਨ ਘੈਂਟ ਵਧੀਆ coffee ਬਣਾਈ ਆ, ਐਨ ਪੂਰੀ ਵਧੀਆ Halwai style. ਸੋ ਇਹਨੂੰ ਬਣਾਉਣ ਦਾ ਬਿਲਕੁਲ ਸਿੰਪਲ ਤਰੀਕਾ ਹੈ, ਜ਼ਿਆਦਾ ਤੁਹਾਨੂੰ ਮਤਲਬ ਸਮਾਨ ਨਹੀਂ ਇਕੱਠਾ ਕਰਨਾ ਪੈਣਾ, ਦੁੱਧ, coffee, ਚੀਨੀ ਬਸ, ਤੇ ਇੱਕ ਆਹ ਚਾਕਲੇਟ ਪਾਊਡਰ, ਤੇ ਬਿਲਕੁਲ ਵਿਆਹਾਂ ਵਾਲੀ ਕੌਫੀ ਬਣ ਕੇ ਤਿਆਰ ਹੋਊਗੀ। ਕਿਵੇਂ ਬਣਾਉਣੀ ਆ ਤੁਹਾਨੂੰ ਅੱਜ ਉਹ ਵੀਡੀਓ 'ਚ ਦੱਸਦੇ ਆ। ਤੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਵਿਆਹਾਂ ਵਾਲੀ Halwai style coffee ਵੀ ਆਪਾਂ ਘਰਾਂ ਕਿਵੇਂ ਬਣਾ ਸਕਦੇ ਆ। ਆਜੋ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, coffee ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਦੁੱਧ। ਦੁੱਧ ਚਾਹੀਦਾ ਆਪਾਂ ਨੂੰ ਬਫੈਲੋ ਮਿਲਕ, ਯਾਨੀ ਕਿ ਮੈਸਾਂ ਦਾ ਦੁੱਧ, ਠੀਕ ਹੈ ਜੀ। ਜਦੋਂ ਵੀ ਤੁਸੀਂ ਘਰੇ coffee ਬਣਾਉਣੀ ਆ, ਦੁੱਧ ਲੈਣਾ ਐਨ ਪੂਰਾ ਫੁੱਲ ਫੈਟ। ਜੇ ਮੰਨ ਲਓ ਦੁੱਧ ਦੀ ਫੈਟ ਪੂਰੀ ਹੋਊਗੀ, ਵਧੀਆ ਦੁੱਧ ਹੋਊਗਾ, ਤਾਂ ਹੀ coffee ਦਾ ਸਵਾਦ ਆਊਗਾ, ਨਹੀਂ coffee ਦਾ ਬਿਲਕੁਲ ਸਵਾਦ ਨਹੀਂ ਆਉਣਾ। ਕਿਉਂਕਿ coffee ਦੇ ਵਿੱਚ ਸਾਰੀ ਜਿਹੜੀ ਗੱਲ ਉਹ ਦੁੱਧ ਦੀ ਹੁੰਦੀ ਆ, ਜੇ ਦੁੱਧ ਵਧੀਆ ਫਿਰ coffee ਵੀ ਵਧੀਆ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗੇ coffee ਦੇ ਪਾਊਚ। ਤੁਸੀਂ ਡੱਬੀ ਵਾਲੀ coffee ਵੀ ਲੈ ਸਕਦੇ ਹੋ, ਜਿਹੜੀ ਕੱਚ ਦੀ ਡੱਬੀ 'ਚ ਆਉਂਦੀ ਆ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਦੁੱਧ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ, ਤੇ ਨਾਲੇ ਆਪਾਂ ਨੂੰ ਚਾਹੀਦਾ ਜੀ ਚਾਕਲੇਟ ਪਾਊਡਰ, ਠੀਕ ਹੈ ਜੀ। ਆ ਲਓ ਜੀ, ਹੁਣ ਪਹਿਲਾਂ ਗੈਸ ਬਾਲਦੇ ਹਾਂ ਤੇ ਦੁੱਧ ਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ। ਅੱਧਾ ਕਿੱਲੋ ਆਪਾਂ ਨੇ ਦੁੱਧ ਲਿਆ। ਅੱਧਾ ਕਿੱਲੋ ਦੁੱਧ ਦੇ ਵਿੱਚ ਆਪਾਂ ਇਹ ਜਿਹੜੇ ਦੋ ਪਾਊਚ ਆ ਇਹ coffee ਦੇ ਪਾਵਾਂਗੇ। ਤੇ ਹੁਣ ਪਹਿਲਾਂ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰਦੇ ਹਾਂ ਆਪਾਂ। ਤੇ ਲਓ ਜੀ, ਦੁੱਧ ਨੂੰ ਜਿਹੜਾ ਉਬਾਲਾ ਉਹ ਆ ਚੁੱਕਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਖੰਡ, ਯਾਨੀ ਕਿ ਚੀਨੀ। ਤੁਸੀਂ ਚੀਨੀ ਦੀ ਥਾਂ 'ਤੇ ਸ਼ੱਕਰ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜੇ ਤੁਹਾਨੂੰ ਮਿੱਠਾ ਵੱਧ ਪਸੰਦ ਹੈ ਤਾਂ ਵੱਧ ਪਾ ਸਕਦੇ ਹੋ, ਨਹੀਂ ਨੋਰਮਲ ਮਿੱਠਾ ਪਾ ਲਿਓ। ਤੇ ਖੰਡ ਪਾਉਣ ਤੋਂ ਬਾਅਦ ਆਪਾਂ ਨੇ 5 ਤੋਂ 6 ਮਿੰਟ ਇਹ ਮੀਡੀਅਮ ਸੇਕ 'ਤੇ ਦੁੱਧ ਹੋਰ ਪਕਾਉਣਾ, ਠੀਕ ਹੈ ਜੀ। ਤੇ ਲਓ ਜੀ, ਜਦੋਂ ਤੱਕ ਦੁੱਧ ਨੂੰ ਉਬਾਲੀ ਆਉਂਦੀ ਹੈ ਚੰਗੀ ਤਰ੍ਹਾਂ, ਤੁਹਾਨੂੰ ਮਿਲਾਉਂਦੇ ਆ ਜੀ ਸਹਿਜਪ੍ਰੀਤ ਨੂੰ।
ਸਭ ਤੋਂ ਪਹਿਲਾਂ
ਕਰਦੇ ਸਭ ਤੋਂ ਪਹਿਲਾਂ
ਸਭ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਚੈਨਲ ਤੇ ਸਵਾਗਤ ਹੈ ਜੀ।
ਹਾਂਜੀ, ਸੁਣ ਲਿਆ ਜੀ, ਤੁਹਾਡਾ ਸਵਾਗਤ ਆ ਜੀ ਸਾਡੇ ਚੈਨਲ ਤੇ ਜੀ।
ਤੇ
ਲਾਈਕ ਵੀ ਕਰ ਦਿਓ ਜੀ, ਫੋਲੋ ਵੀ ਕਰ ਦਿਓ ਜੀ।
ਕਰ ਦਿਓ ਜੀ।
ਠੀਕ ਹੈ ਜੀ। ਤੇ ਲਓ ਜੀ, ਦੁੱਧ ਨੂੰ ਉਬਲਦੇ ਨੂੰ 4-5 ਮਿੰਟ ਹੋ ਗਏ ਆ ਜੀ। ਤੇ ਜਦੋਂ ਆਪਾਂ ਨੇ ਹੁਣ ਗੈਸ ਬੰਦ ਕਰਨਾ, ਇੱਕ ਵਾਰ ਪੂਰਾ ਉਬਾਲਾ ਦੇ ਲੈਣਾ। ਆ ਲਓ ਜੀ, ਗੈਸ ਬੰਦ ਆ, ਹੁਣ ਪੂਰਾ ਉਬਾਲਾ ਆ ਗਿਆ। ਹੁਣ ਆਪਾਂ ਨੇ ਕਿਆ ਕਰਨਾ, ਐਵੇਂ ਦਾ ਇੱਕ ਖੁੱਲ੍ਹਾ ਜਿਹਾ ਭਾਂਡਾ ਲੈਣਾ, ਯਾਨੀ ਬਰਤਨ ਲੈਣਾ ਹੈ, ਠੀਕ ਹੈ ਜੀ। ਆ ਲਓ, ਇਹਦੇ ਵਿੱਚ ਆਪਾਂ ਦੋ ਪਾਊਚ ਜਿਹੜੇ ਉਹ ਇਹਦੇ ਪਾ ਲਵਾਂਗੇ coffee ਦੇ, ਠੀਕ ਹੈ ਜੀ।
ਵੈਸੇ ਤਾਂ coffee ਕਈ ਤਰੀਕਿਆਂ ਨਾਲ ਬਣਦੀ ਆ, ਪਰ ਵਿਆਹਾਂ ਦੇ ਵਿੱਚ ਜਿਹੜੀ coffee ਅਸੀਂ ਬਣਾਉਂਦੇ ਹਾਂ ਉਹ ਜ਼ਿਆਦਾ ਲੱਲੇ ਭੱਬੇ ਵਾਲੀ ਨਹੀਂ ਹੁੰਦੀ। ਦੁੱਧ ਗਰਮ ਕਰਿਆ, ਮਿੱਠਾ ਪਾਇਆ ਅਤੇ ਬਾਕੀ ਬਸ ਮਸ਼ੀਨ ਕੱਪ 'ਚ ਲਾਏ ਅੱਗੇ ਜੀ, ਠੀਕ ਹੈ ਜੀ। ਬਸ ਦੁੱਧ ਵਧੀਆ ਹੋਣਾ ਚਾਹੀਦਾ, coffee ਆਪਣੇ ਆਪ ਵਧੀਆ ਬਣੂਗੀ। ਅਤੇ ਲਓ ਜੀ, ਹੁਣ ਆਪਾਂ ਨੇ ਕਿਆ ਕਰਨਾ, ਇਹਨੂੰ ਆਪਾਂ ਨੇ ਫੈਂਟਣਾ ਏ 2-3 ਮਿੰਟ, ਠੀਕ ਹੈ ਜੀ। ਆਹ ਲਓ, coffee ਜ਼ਿਆਦਾ ਨਹੀਂ ਪਾਉਣੀ ਹੈਗੀ, ਜ਼ਿਆਦਾ ਪਾਉਂਗੇ ਤਾਂ ਫਿਰ ਕੜੱਤਣ ਜਿਹੀ ਆ ਜਾਂਦੀ ਹੈ, ਫਿਰ ਵੀ coffee ਵਧੀਆ ਨਹੀਂ ਬਣਦੀ। ਆਹ ਲਓ ਜੀ, ਆਪਾਂ ਨੇ ਇਹ 2 ਕੁ ਮਿੰਟ ਇਸ ਤਰੀਕੇ ਨਾਲ ਫੈਂਟਣੀ ਆ ਤਾਂ ਜੋ ਇਹਦੇ 'ਤੇ ਝਿੱਗ ਜਿਹੀ ਆ ਜਾਵੇ, ਠੀਕ ਹੈ ਜੀ। ਜਿਹੜੀ ਵਿਆਹਾਂ 'ਚ ਹੁੰਦੀ ਆ ਉਹਦੇ ਪਰ ਤਾਂ ਮਸ਼ੀਨ ਨਾਲ ਆ ਜਾਂਦੀ ਆ ਝਿੱਗ। ਆਹ ਲਓ ਜੀ, ਕਈ ਵਾਰ coffee ਵਿਆਹਾਂ 'ਚ ਵਧੀਆ ਵੀ ਹੁੰਦੀ ਆ ਅਤੇ ਬਾਕੀ ਦੁੱਧ ਦੀ ਗੱਲ ਆ, ਜੇ ਦੁੱਧ ਘਟੀਆ ਆਇਆ ਹੋਵੇ ਪਾਣੀ ਵਾਲਾ, ਫਿਰ coffee ਵਧੀਆ ਨਹੀਂ ਬਣਦੀ। ਅਤੇ ਲਓ ਜੀ, ਆਹ ਦੇਖੋ ਦੁੱਧ ਵਧੀਆ ਆਉਂਦੀ ਹੈ ਨਾ ਝਿੱਗ ਪੂਰੀ। ਅਤੇ ਲਓ ਜੀ, ਇਹਨੂੰ ਫੈਂਟ ਲੈਂਦੇ ਆਪਾਂ 2 ਕੁ ਮਿੰਟ, ਉਸ ਤੋਂ ਬਾਅਦ ਕਰਦੇ ਆਪਾਂ ਸਰਵ। ਇੰਨਾ ਕੁ ਕੰਮ ਹੈ, ਠੀਕ ਹੈ ਜੀ। ਬਣਾ ਕੇ ਜ਼ਰੂਰ ਟਰਾਈ ਕਰਿਓ, ਮੈਂ ਕਹਿੰਦਾ ਉਹੀ ਫੀਲ ਆਊਗੀ ਜਿਹੜੀ ਵਿਆਹਾਂ 'ਚ ਹੁੰਦੀ ਆ। ਅਤੇ ਲਓ ਜੀ, coffee ਬਣ ਕੇ ਰੈਡੀ ਆ ਜੀ। ਆਹ ਆ ਗਏ ਕੱਪ, ਠੀਕ ਹੈ ਜੀ। ਵਿਆਹਾਂ 'ਚ ਡਿਸਪੋਜ਼ਲ ਕੱਪ ਵੀ ਹੁੰਦੇ ਆ ਅਤੇ ਦੂਜੇ ਕੱਪ ਵੀ ਹੁੰਦੇ ਆ ਚੀਨੀ ਵਾਲੇ, ਬੋਨ ਚਾਈਨਾ। ਇਹ ਡਿਸਪੋਜ਼ਲ ਕੱਪ ਤਾਂ ਮੰਗਵਾਉਣੇ ਪੈਂਦੇ ਆ ਜੀ, ਕਿਉਂਕਿ ਜ਼ਿਆਦਾਤਰ ਆਪਣੇ ਟਰਾਂਸਪੋਰਟ ਵਾਲੇ ਵੀਰ ਵੀ ਆਏ ਵੇ ਹੁੰਦੇ ਨਾ ਵਿਆਹਾਂ 'ਚ। ਕਈ ਵਾਰ coffee ਉਹਨਾਂ ਨੂੰ ਗੱਡੀ ਨਹੀਂ ਬੰਦਾ ਉੱਥੇ ਬਹਿ ਕੇ ਪੀਂਦਾ ਕੋਲ, ਤਾਂ ਉਹ ਆਪਣੀ coffee ਹੈ ਜਿਹੜੀ ਉਹ ਇੱਦਾਂ ਦੇ ਕੱਪ 'ਚ ਪਵਾ ਕੇ ਗੱਡੀ ਕੋਲ ਚਲੇ ਜਾਂਦੇ ਆ, ਠੀਕ ਹੈ ਜੀ। ਆਹ ਸਿਸਟਮ ਕਰਕੇ ਅਸੀਂ ਆਹ ਕੱਪ ਲਿਖ ਦਿੰਦੇ ਹਾਂ, ਅਤੇ ਜੇ ਅਸੀਂ ਇਹ ਕੱਪ ਨਾ ਲਿਖੀਏ ਫਿਰ ਬੰਦਾ ਦੂਏ ਕੱਪਾਂ 'ਚ coffee ਲੈ ਜਾਂਦਾ, ਫਿਰ ਵਿਚਾਰਿਆਂ ਵੇਟਰਾਂ ਨੂੰ ਦਿੱਕਤ ਆਉਂਦੀ ਆ ਕੱਪ ਇਕੱਠੇ ਕਰਨ 'ਚ ਬਾਅਦ 'ਚ। ਆਹ ਲਓ ਜੀ, ਠੀਕ ਹੈ ਜੀ, ਪਾ ਲਿਆ ਆਪਾਂ ਨੇ coffee ਪਾਊਡਰ, ਯਾਨੀ ਕਿ ਚਾਕਲੇਟ ਪਾਊਡਰ, ਠੀਕ ਹੈ ਜੀ। ਕਈ ਵੀਰ ਇਹਨੂੰ ਪਸੰਦ ਨਹੀਂ ਕਰਦੇ ਹੈਗੇ ਅਤੇ ਕਈ ਪਵਾ ਲੈਂਦੇ ਆ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਜਿਹੜੀ ਘਰੇ ਉਹ coffee ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਅਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਅਤੇ ਨਾਲੇ ਤੁਹਾਨੂੰ coffee ਆਪਾਂ ਚੈੱਕ ਵੀ ਕਰਕੇ ਦਿਖਾਉਂਦੇ ਹਾਂ ਜੀ ਕਿਵੇਂ ਦੀ ਬਣੀ ਆ। ਪੂਰੀ ਘੈਂਟ ਗੱਲਬਾਤ ਹੈ ਜੀ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰ coffee ਬਣਾ ਕੇ ਜ਼ਰੂਰ ਟਰਾਈ ਕਰਿਓ। ਬਿਲਕੁਲ ਸਿੰਪਲ ਤਰੀਕਾ ਬਣਾਉਣ ਦਾ ਇਹ, ਅਤੇ ਨਜ਼ਾਰਾ ਪੂਰਾ ਆਊਗਾ। ਅਤੇ ਬਾਕੀ ਇੱਕ ਗੱਲ ਹੋਰ ਜੀ, ਬਹੁਤ ਸਾਰੇ ਭੈਣ ਭਰਾ ਆਪਾਂ ਨੂੰ ਕਮੈਂਟ ਕਰ ਰਹੇ ਸੀਗੇ ਜੀ ਰੈਸਪੀਆਂ ਬਾਰੇ। ਸੋ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਜੀ, ਇਸ ਕਰਕੇ ਤੁਹਾਨੂੰ ਪਤਾ ਪਹਿਲਾਂ ਆਪਣੇ 5-6 ਮਹੀਨੇ ਮਕਾਨ 'ਚ ਉਲਝੇ ਰਹੇ, ਆਪਾਂ ਮਕਾਨ ਬਣਾਉਣ 'ਚ ਉਲਝੇ ਰਹੇ, ਜਦ ਵੀ ਵੀਡੀਓ ਘੱਟ ਪਈਆਂ ਬਹੁਤ ਚੈਨਲ 'ਤੇ। ਅਤੇ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਜੀ, ਠੀਕ ਹੈ ਜੀ। ਤਕਰੀਬਨ ਮੈਨੂੰ 15-20 ਦਿਨ ਹੋ ਚੁੱਕੇ ਆ ਜੀ ਤਕਰੀਬਨ ਲਗਾਤਾਰ ਜਿਹੜੇ ਵਿਆਹ ਪਕਾ ਰਹੇ ਆ। ਇੱਕ ਵੀਡੀਓ ਮੈਂ ਸੌਸ ਦੀ ਵੀ ਪਾਈ ਆ, ਠੀਕ ਹੈ ਜੀ, ਉਹ ਵਿਆਹਾਂ 'ਤੇ ਪਾਈ ਤੀ।
ਤੇ ਬਾਕੀ ਆਪਣੇ ਕੋਲ 5-6 ਤਰੀਕ ਤੱਕ ਕੰਮ ਲਗਾਤਾਰ ਹੈਗੇ ਆ, ਵਿੱਚ ਮਾਨੂੰ ਵੀਡੀਓ ਟਾਈਮ ਕੱਢ ਕੇ ਜ਼ਰੂਰ ਪਾਵਾਂਗੇ ਤੇ ਬਾਕੀ 5 ਤਰੀਕ ਤੋਂ ਬਾਅਦ ਵੀਡੀਓ ਪਾਵਾਂਗੇ ਜ਼ਿਆਦਾਤਰ, ਠੀਕ ਹੈ ਜੀ। ਹਲੇ ਵੀਡੀਓ ਨਹੀਂ ਪੈ ਰਹੀਆਂ, ਇਸ ਕਰਕੇ ਮਾਫੀ ਚਾਹੁੰਦੇ ਆ ਜੀ। ਸੋ coffee ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ, ਪੂਰਾ ਨਜ਼ਾਰਾ ਆਊਗਾ। ਤੇ ਮਿਲਦੇ ਆ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।